ਛੱਛਾ ਸ਼ੇਰ ਨੇ ਪਾਰਟੀ ਕੀਤੀ, ਸਭ ਨੇ ਸ਼ਰਬਤ ਲੱਸੀ ਪੀਤੀ। ਛੱਛਾ ਸ਼ੇਰ ਨੇ ਪਾਰਟੀ ਕੀਤੀ, ਸਭ ਨੇ ਸ਼ਰਬਤ ਲੱਸੀ ਪੀਤੀ। ਖੱਖਾ ਖਰਗੋਸ਼ ਵੀ ਨੱਚਦੇ ਆਏ, ਖ਼ ਖਰਬੂਜੇ ਗਾਣੇ ਗਾਏ। ਖੱਖਾ ਖਰਗੋਸ਼ ਵੀ ਨੱਚਦੇ ਆਏ, ਖ਼ ਖਰਬੂਜੇ ਗਾਣੇ ਗਾਏ। ਗੱਗਾ ਗੁਬਾਰੇ ਰਲ ਕੇ ਲਾਏ, ਗਲੀਚੇ ਰਸਤੇ ਵਿੱਚ ਵਿਛਾਏ। ਗੱਗਾ ਗੁਬਾਰੇ ਰਲ ਕੇ ਲਾਏ, ਗਲੀਚੇ ਰਸਤੇ ਵਿੱਚ ਵਿਛਾਏ। ਜ਼ੱਜ਼ਾ ਜ਼ੈਬਰੇ ਜ਼ੰਜੀਰ ਲਿਆ ਕੇ, ਫੋਟੋ ਖਿਚਾਈ ਗਲ ਵਿੱਚ ਪਾ ਕੇ। ਜ਼ੱਜ਼ਾ ਜ਼ੈਬਰੇ ਜ਼ੰਜੀਰ ਲਿਆ ਕੇ, ਫੋਟੋ ਖਿਚਾਈ ਗਲ ਵਿੱਚ ਪਾ ਕੇ। ਫੱਫਾ ਫੌਜ ਦੀ ਵਰਦੀ ਪਾ ਕੇ, ਚੀਤਾ ਫਿਰਦਾ ਟੌਰ ਬਣਾ ਕੇ। ਫੱਫਾ ਫੌਜ ਦੀ ਵਰਦੀ ਪਾ ਕੇ, ਚੀਤਾ ਫਿਰਦਾ ਟੌਰ ਬਣਾ ਕੇ। ਲੱਲਾ ਆਖਦਾ ਬੱਦਲ ਆਇਆ, ਵਿੱਚ ਪਾਰਟੀ ਮੀਂਹ ਵਰਸਾਇਆ। ਲੱਲਾ ਆਖਦਾ ਬੱਦਲ ਆਇਆ, ਵਿੱਚ ਪਾਰਟੀ ਮੀਂਹ ਵਰਸਾਇਆ।